ਹੁਣ ਆਇਆ ਨਸ਼ਿਆਂ ਦੀ ਗੱਲ ਦੋਸਤੋ ਇੱਕ ਐਸਾ ਕੋੜ ਲੱਗਿਆ ਸੀ ਬਦਨਾਮੀ ਹੋਈ ਪਰ ਪੰਜਾਬੀ ਜੇ ਧਾਰ ਲੈਣ ਕਿਸੇ ਕੰਮ ਨੂੰ ਖਤਮ ਕਰਨਾ ਕਿਸੇ ਗੱਲ ਨੂੰ ਕਿਸੇ ਕੋਈ ਮੱਥੇ ਤੇ ਲੱਗੇ ਦਾਗ ਨੂੰ ਧੋਣਾ ਤਾਂ ਪੰਜਾਬੀ ਜੇ ਇਹ ਧਾਰ ਲੈਣ ਕਿ ਧੋਣਾ ਤਤੋ ਕੇ ਹਟਦੇ ਆ ਫਿਰ ਉਸੇ سلسلے ਦੀ ਮੁਹਿੰਮ ਚੱਲ ਰਹੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਡਰੱਗਸ ਦੇ ਅਗੇਂਸਟ ਬਣਾਈ ਹੈ ਹੁਣ ਤੱਕ ਅਸੀਂ 14381 ਸਮੱਗਲਰ ਜਿਹੜੇ ਨੇ ਜਾਂ ਸਪਲਾਇਰ ਨੇ ਉਹਨਾਂ ਦੀ ਗ੍ਰਿਫਤਾਰੀ ਕਰ ਚੁੱਕੇ ਆ 10394 ਐਨਡੀਪੀਐਸ ਦੀਆਂ ਐਫਆਈਆਰ ਹੋ ਗਈਆਂ 253 ਵੱਡੇ ਸਮੱਗਲਰ ਜਿਹੜੇ ਨੇ ਜਿਨ੍ਹਾਂ ਤੋਂ 2 ਕਿਲੋ ਹੀਰੋਇਨ ਫੜੀ ਹੈ ਔਰ ਟੋਟਲ ਰਿਕਵਰੀ 1207 ਕਿਲੋ ਗ੍ਰਾਮ ਹੀਰੋਇਨ ਹੈ 112 ਕਿਲੋਗ੍ਰਾਮ اوਪੀਐਮ ਹੈ 816 ਕਿਲੋਗ੍ਰਾਮ ਗਾਂਜਾ 49.5 ਟਨ ਪੌਪੀ ਹਸਕ ਜਿਹਨੂੰ ਪੋਸਤ ਕਹਿ ਦਿੰਦੇ ਜਾਂ ਭੁੱਕੀ ਕਹਿ ਦਿੰਦੇ 3.07 ਕਰੋੜ ਜਿਹੜੀਆਂ ਪਿਲਸ ਨੇ ਜਿਹੜੀਆਂ ਗੋਲੀਆਂ ਨਸ਼ੇ ਵਾਲੀਆਂ ਉਹ ਫੜੀਆਂ ਨੇ 75029 ਇੰਜੈਕਸ਼ਨ 16.34 ਕਰੋੜ ਰੁਪਏ ਦੀ ਡਰੱਗ ਮਨੀ ਇਹ ਫੜੀਆ ਸਭ ਤੋਂ ਵੱਡੀ ਗੱਲ ਹੈ ਕੀ ਸੀ 379 ਡਰੱਗ ਜਿਹੜੇ ਸਮੱਗਲਰ ਸੀ ਉਹਨਾਂ ਦੀ 173 ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ ਇਹ ਸਭ ਤੋਂ ਵੱਡੀ ਸੱਟ ਹੈ ਜੇ ਤੁਸੀਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ ਪੈਸੇ ਕਮਾਉਣੇ ਹੋ ਉਹ ਪੈਸੇ ਨਾਲ ਕੀ ਬਣਾਉਣੇ ਹੋ ਘਰ ਬਣਾਉਣੇ ਹੋ ਪਲਾਟ ਬਣਾਉਣੇ ਹੋ ਸ਼ੋਰੂਮ ਬਣਾਉਣੇ ਹੋ ਜਦੋਂ ਅਸੀਂ ਸ਼ੋਰੂਮ ਹੀ ਸਰਕਾਰ ਨੇ ਲੈ ਲਿਆ ਫਿਰ ਕਾਦੇ ਵਾਸਤੇ ਬਣਾਉਣੇ ਹੋ ਇਦਾਂ ਉਹਨਾਂ ਨੂੰ ਪਤਾ ਲੱਗੇ ਨਾ ਕਿ ਯਾਰ ਕਾਦੇ ਵਾਸਤੇ ਕਾਲੀ ਕਮਾਈ ਕਰਾਂਗੇ ਸਰਕਾਰ ਨੇ ਲੈ ਲੈਣੀ ਐ ਸੋ ਨਾਲ ਦੀ ਨਾਲ ਅਸੀਂ ਪ੍ਰਾਪਰਟੀ ਸੀਜ਼ ਕਰਦੇ ਹਾਂ ਸੋ ਇਸ ਕਰਕੇ ਸਾਡਾ 83% ਕਨਵੈਂਸ਼ਨ ਰੇਟ ਹੋ ਗਿਆ ਐਨਡੀਪੀਸੀ ਐਕਟ ਕੇਸਾਂ ਦਾ 83% ਹਾਈਐਸਟ ਇਨ 5 ਇਅਰਸ ਕੇਸ ਤਾਂ ਦਰਜ ਹੋ ਜਾਂਦੇ ਪਰ ਕਈ ਵਾਰੀ ਅੱਗੇ ਨਹੀਂ ਜਾਂਦਾ ਕੇਸ ਅਸੀਂ ਵੱਡੇ ਵੱਡੇ ਵਕੀਲ ਇਸ ਗੱਲ ਤੇ ਲਾਏ ਹੋਏ ਨੇ ਪਿੰਡਾਂ ਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ कि असली खत्म करने क्योंकि एक मुहिम बनानी प होगी बच्चों नु खेडां वल लाइए बच्चों नु नौकरियां दइए ਹੁਣ ਆਈਏ ਨਸ਼ਿਆਂ ਦੀ ਗੱਲ ਦੋਸਤੋ ਇੱਕ ਐਸਾ ਕੋੜ ਲੱਗਿਆ ਸੀ ਬਦਨਾਮੀ ਹੋਈ ਪਰ ਪੰਜਾਬੀ ਜੇ ਧਾਰ ਲੈਣ ਕਿਸੇ ਕੰਮ ਨੂੰ ਖਤਮ ਕਰਨਾ ਕਿਸੇ ਗੱਲ ਨੂੰ ਕਿਸੇ ਕੋਈ ਮੱਥੇ ਤੇ ਲੱਗੇ ਦਾਗ ਨੂੰ ਧੋਣਾ ਤਾਂ ਪੰਜਾਬੀ ਜੇ ਇਹ ਧਾਰ ਲੈਣ ਕਿ ਧੋਣਾ ਤਤੋ ਘੜਦੇ ਆ ਫਿਰ ਉਸੇ ਸਿਲਸਿਲੇ ਦੀ ਮੁਹਿੰਮ ਚੱਲ ਰਹੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਡਰੱਗਸ ਦੇ ਅਗੇਂਸਟ ਬਣਾਈ ਹੈ ਹੁਣ ਤੱਕ ਅਸੀਂ 14381 ਸਮਗਲਰ ਜਿਹੜੇ ਨੇ ਜਾਂ ਸਪਲਾਈਅਰ ਨੇ ਉਹਨਾਂ ਦੀ ਗ੍ਰਿਫਤਾਰੀ ਕਰ ਚੁੱਕੇ ਆ 10394 ਐਨਡੀਪੀਐਸ ਦੀਆਂ ਐਫਆਈਆਰ ਹੋ ਗਈਆਂ 253 ਵੱਡੇ ਸਮਗਲਰ ਜਿਹੜੇ ਨੇ ਜਿਨ੍ਹਾਂ ਤੋਂ 2 ਕਿਲੋ ਹੀਰੋਇਨ ਫੜੀ ਐ ਔਰ ਟੋਟਲ ਰਿਕਵਰੀ 1207 ਕਿਲੋਗ੍ਰਾਮ ਹੀਰੋਇਨ 1012 ਕਿਲੋਗ੍ਰਾਮ ਓਪੀਐਮ ਐ 816 ਕਿਲੋਗ੍ਰਾਮ ਗਾਂਜਾ 49.5 ਟਨ ਪੋਪੀ ਹਸਕ ਜਿਹਨੂੰ ਪੋਸਟ ਕਹਿ ਦਿੰਦੇ ਜਾਂ ਪੁੱਕੀ ਕਹਿ ਦਿੰਦੇ 3.07 ਕਰੋੜ ਜਿਹੜੀਆਂ ਪਿਲਸ ਨੇ ਜਿਹੜੀਆਂ ਗੋਲੀਆਂ ਨਸ਼ਿਆਰੀਆਂ ਉਹ ਫੜੀਆਂ ਨੇ 75029 ਇੰਜੈਕਸ਼ਨ 14.34 ਕਰੋੜ ਰੁਪਏ ਦੀ ਡਰੱਗ ਮਨੀ ਇਹ ਫੜੀਏ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ 379 ਡਰੱਗ ਜਿਹੜੇ ਸਮੱਗਲਰ ਸੀ ਉਹਨਾਂ ਦੀ 173 ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ ਇਹ ਸਭ ਤੋਂ ਵੱਡੀ ਸੱਟ ਹੈ ਜੇ ਤੁਸੀਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ ਪੈਸੇ ਕਮਾਉਣੇ ਹੋ ਉਹ ਪੈਸੇ ਨਾਲ ਕੀ ਬਣਾਉਣੇ ਹੋ ਘਰ ਬਣਾਉਣੇ ਹੋ ਪਲਾਟ ਬਣਾਉਨੇ ਹੋ ਸ਼ੋਰੂਮ ਬਣਾਉਨੇ ਹੋ ਜਦੋਂ ਅਸੀਂ ਸ਼ੋਰੂਮ ਹੀ ਸਰਕਾਰ ਨੇ ਲੈ ਲਿਆ ਫਿਰ ਕਾਦੇ ਵਾਸਤੇ ਬਣਾਉਨੇ ਹੋ ਇਹ ਤਾਂ ਉਹਨਾਂ ਨੂੰ ਪਤਾ ਲੱਗੇ ਨਾ ਕਿ ਯਾਰ ਕਾਦੇ ਵਾਸਤੇ ਕਾਲੀ ਕਮਾਈ ਕਰਾਂਗੇ ਸਰਕਾਰ ਨੇ ਲੈ ਲੈਣੀ ਐ ਸੋ ਨਾਲ ਦੀ ਨਾਲ ਅਸੀਂ ਪ੍ਰਾਪਰਟੀ ਸੀਜ਼ ਕਰਦੇ ਆ ਹਾਂ ਸੋ ਇਸ ਕਰਕੇ ਸਾਡਾ 83% ਕਨਵੈਂਸ਼ਨ ਰੇਟ ਹੋ ਗਿਆ ਐਂਡੀਪੀਸੀ ਇੱਕ ਕੇਸਾਂ ਦਾ 83% ਹਾਈਐਸਟ ਇਨ 5 ਇਅਰਸ ਕੇਸ ਦਾ ਦਰਜ ਹੋ ਜਾਂਦਾ ਪਰ ਕਈ ਵਾਰੀ ਅੱਗੇ ਨਹੀਂ ਜਾਂਦਾ ਕਿ ਇਸ ਅਸੀਂ ਵੱਡੇ ਵੱਡੇ ਵਕੀਲ ਇਸ ਗੱਲ ਤੇ ਲਾਏ ਹੋਏ ਨੇ ਪਿੰਡਾਂ ਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ ਕਿ ਅਸੀਂ ਖਤਮ ਕਰਨੇ ਕਿਉਂਕਿ ਇੱਕ ਮੁਹਿੰਮ ਬਣਾਉਣੀ ਪਊਗੀ ਬੱਚਿਆਂ ਨੂੰ ਖੇਡਾਂ ਵੱਲ ਲਾਈਏ ਬੱਚਿਆਂ ਨੂੰ ਨੌਕਰੀਆਂ ਦੇਈਏ